ਕਿ ਜਿਸ ਤਰੀਕੇ ਦੇ ਨਾਲ ਜਗਦੀਸ਼ ਸਿੰਘ ਢੀਂਡਾ ਹਰਿਆਣਾ ਕਮੇਟੀ ਦੇ ਫੰਡਾਂ ਦੀ ਦੁਰਵਰਤੋਂ ਕਰ ਰਿਹਾ ਕਦੇ ਕਾਲਾ ਦਿਵਸ ਦੇ ਨਾਂ ਤੇ ਕਦੇ ਸਤਾਪਦੀ ਦੇ ਨਾਂ ਤੇ ਕਦੇ ਸਰਾਵਾਂ ਦੇ ਨਾਂ ਤੇ ਕਦੇ ਯੂਨੀਵਰਸਿਟੀਆਂ ਦੇ ਨਾਂ ਤੇ ਸਕੂਲਾਂ ਦੇ ਨਾਂ ਤੇ ਔਰ ਜਿਸ ਤਰ੍ਹਾਂ ਸਾਰਾ ਪ੍ਰਬੰਧ ਜਿਹੜਾ ਸਿਸਟਮ ਜਿਹੜਾ ਡਗਮਗਾ ਗਿਆ ਐਜੂਕੇਸ਼ਨ ਦਾ ਧਰਮ ਪ੍ਰਚਾਰ ਦਾ ਇਹ ਸਾਰਿਆਂ ਦੇ ਮੱਦੇ ਨਜ਼ਰ ਜਿਸ ਤੇ ਨਾਲ ਤਿੰਨ ਐਗਜ਼ੈਕਟਿਵਾਂ ਫੇਲ ਹੋ ਚੁੱਕੀਆਂ ਨੇ ਦੋ ਜਰਨਲ ਹਾਊਸ ਫੇਲ ਹੋ ਚੁੱਕੇ ਆ ਜਗਦੀਸ਼ ਸਿੰਘ ਢਿੰਡਾ ਦੇ ਨਾਂ ਤਾਂ ਉਹਦੀ ਐਗਜ਼ੈਕਟਿਵ ਦੇ ਮੈਂਬਰ ਪੂਰੇ ਹੋਏ ਤੇ ਨਾ ਜਰਨਲ ਹਾਊਸ ਦੇ ਅੱਜ ਦੀ ਜਿਹੜੀ ਇਹ ਹਰਿਆਣਾ ਸਿਗ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰੈਸ ਕਾਨਫਰੰਸ ਆ ਉਸ ਤੋਂ ਅਸਤੀਫੇ ਦੀ ਮੰਗ ਕਰਦੀ ਹੈ ਕਿ ਉਹ ਤੁਰੰਤ ਅਸਤੀਫਾ ਦੇ ਕੇ ਆਪਣਾ ਇਹ ਸੌਦੇ ਤੋਂ ਫਾਰਗ ਹੋਵੇ ਤਾਂ ਕਿ ਮੈਂਬਰ ਸਹਿਬਾਨ ਆਪਣੀ ਐਗਜ਼ੀਕਟਿਵ ਜਿਹੜੀ ਆ ਉਹ ਚੁਣ ਸਕਣ ਆਪਣੇ ਤਰੀਕੇ ਦੇ ਨਾਲ ਦੁਬਾਰਾ ਜਿਹੜੀ ਹੈ ਉਹਦੀ ਚੋਣ ਕਰਕੇ ਪ੍ਰਬੰਧਾਂ ਨੂੰ ਸੁਚੱਜਾ ਚਲਾ ਸਕਣ ਕਿਉਂਕਿ ਜਗਦੀਸ਼ ਸਿੰਘ ਢਿੰਡਾ ਹਰ ਫਰੰਟ ਤੇ ਫੇਲ ਹੋਇਆ ਔਰ ਅੱਜ ਤੱਕ ਦੇ ਪ੍ਰਧਾਨਾਂ ਸਭ ਤੋਂ ਨਕਮਾ ਪ੍ਰਧਾਨ ਜਿਹੜਾ ਹੈ ਜਗਦੀਸ਼ ਸਿੰਘ ਢਿੰਡਾ ਸਾਬਤ ਹੋਇਆ ਕਿ ਉਹਨੇ ਖੁਦ ਆਪਣਾ ਬਣਾਇਆ ਜਿਹੜਾ ਬਜਟ ਸੀ ਉਹਨੂੰ ਖੁਦ ਫੇਲ ਕੀਤਾ ਅੱਜ ਤੱਕ ਬਜਟ ਨਹੀਂ ਪਾਸ ਹੋਇਆ ਫੰਡਾਂ ਦੀ ਦੁਰਵਰਤੋਂ ਕਰ ਰਿਹਾ ਔਰ ਜਿਹੜੇ ਸਾਡੇ ਚੋਣ ਕਮਿਸ਼ਨ ਤੇ ਜੁਡੀਸ਼ੀਅਲ ਕਮਿਸ਼ਨ ਗੁਰਦੁਆਰੇ ਦੇ ਪ੍ਰਬੰਧਾਂ ਨੂੰ ਸੁਚੱਜਾ ਚਲਾਉਣ ਵਾਸਤੇ ਹਰਿਆਣਾ ਸਰਕਾਰ ਨੇ ਬਣਾਏ ਸੀ ਉਹਨਾਂ ਵੱਲੋਂ ਇਨਸਾਫ ਨਹੀਂ ਕੀਤਾ ਜਾ ਰਿਹਾ ਨਰਪੱਖਤਾ ਦੇ ਨਾਲ ਲਟਕਾਇਆ ਜਾ ਰਿਹਾ ਮਸਲੇ ਨੂੰ ਤੇ ਉਸ ਵਾਸਤੇ ਹਰਿਆਣਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਾਂ ਤੱਕ ਕਮਿਸ਼ਨ ਸਾਨੂੰ ਇਨਸਾਫ ਦੇਣ ਨਹੀਂ ਤਾਂ ਕਮਿਸ਼ਨ ਜਿਹੜੇ ਉਹ ਚੇਂਜ ਕੀਤੇ ਜਾਣ ਉਹ ਕਮਿਸ਼ਨਰ ਲਾਏ ਜਾਣ ਜਿਹੜੇ ਇਨਸਾਫ ਦੇ ਸਕਣ ਸਮੇਂ ਦੇ ਅੰਦਰ ਸਰ ਇਸ ਕੇ ਰਿਗਾਰਡਿੰਗ ਅਸੀਂ ਸਰਕਾਰ ਸੇ ਚੈਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਸੀ ਸਰਕਾਰ ਨੂੰ ਅੱਜ ਪ੍ਰੈਸ ਕਾਨਫਰੰਸ ਰਾਹੀਂ ਅਪੀਲ ਕੀਤੀ ਆ ਤੇ ਅਸੀਂ ਖੁਦ ਵੀ ਲੈਟਰ ਵੀ ਲਿਖ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ। ਪਹਿਲਾਂ ਇੱਕ ਮੁਲਾਕਾਤ ਕਰਕੇ ਵੀ ਉਹਨਾਂ ਨੂੰ ਜਿਹੜਾ ਸਾਰਾ ਬਰੀਫ ਕੀਤਾ ਗਿਆ ਵਾ ਥੋੜੇ ਦਿਨ ਪਹਿਲਾਂ ਹੀ ਆ ਮਾਨਯੋਗ ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਹਰਿਆਣਾ ਸਰਕਾਰ ਨੂੰ ਕਿ ਉਹ ਇਸ ਮਸਲੇ ਤੇ ਜ਼ਰੂਰ ਧਿਆਨ ਦੇਣ ਤਾਂ ਕਿ ਸਾਡੇ ਗੁਰੂ ਘਰਾਂ ਦਾ ਪ੍ਰਬੰਧ ਜਿਹੜਾ ਉਹ ਸਚੱਜਾ ਚੱਲ ਸਕੇ। ਧਰਮ ਪ੍ਰਚਾਰ ਤੇ ਵਿਦਿਆ ਦਾ ਖੇਤਰ ਜਿਹੜਾ ਹੈ ਉਹ ਵੀ ਸੁਚੱਜੇ ਢੰਗ ਦੇ ਨਾਲ ਚੱਲ ਸਕੇ ਕਿਉਂਕਿ ਮਨਮਰਜ਼ੀ ਨਾਲ ਬਦਲੀਆਂ ਮਨਮਰਜ਼ੀ ਨਾਲ ਫੰਡਾਂ ਦੀ ਵਰਤੋਂ ਜਿਹੜੀ ਹੈ ਕਿ ਲੈਵਲ ਉੋਂ ਕੀਤੀ ਜਾ ਰਹੀ ਹੈ ਔਰ ਜੁਡੀਸ਼ੀਅਲ ਕਮਿਸ਼ਨ ਦੇ ਜਿਹੜੇ ਕੀਤੇ ਹੋਏ ਆਰਡਰ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਜਿਹੜੇ ਪਹਿਲੇ ਦੋ ਆਰਡਰ ਸੀ ਉਹ ਲਾਗੂ ਨਹੀਂ ਕੀਤੇ ਤੇ ਫਿਰ ਜੁਡੀਸ਼ੀਅਲ ਕਮਿਸ਼ਨ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਆਰਡਰਾਂ ਨੂੰ ਲਾਗੂ ਕਰਾਉਣ ਦੀ ਉਹ ਕਰਾਉਣ ਦੀ ਬਜਾਏ ਉਲਟਾ ਝਿੰਡਾ ਨੂੰ ਫੰਡਾਂ ਦੀ ਦੁਰਵਰਤੋਂ ਕਰਨ ਦੀ ਇਜਾਜ਼ਤ ਜਿਹੜੀ ਉਹ ਦੇ ਦਿੰਦੀ ਹੈ ਜਿਹੜੀ ਕਿ ਬਿਲਕੁਲ ਵੀ ਕਾਨੂੰਨੀ ਨਹੀਂ ਹੈ ਗੈਰ ਕਾਨੂੰਨੀ ਹੈ ਗੁਰਦੁਆਰਾ ਐਕਟ ਦੇ ਖਿਲਾਫ ਹੈ ਤਾਂ ਹੀ ਅੱਜ ਇਹ ਸਾਰੀ ਜਿਹੜੀ ਹਰਿਆਣਾ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਇਸ ਗੱਲ ਦੀ ਹਰਿਆਣਾ ਸਰਕਾਰ ਤੋਂ ਮੰਗ ਕਰਦੀ ਹੈ ਜਾਂ ਤਾਂ ਇਨਸਾਫ ਦਿੱਤਾ ਜਾਵੇ ਪ੍ਰਬੰਧ ਸੁਚੱਜਾ ਚੱਲੇ ਨਹੀਂ ਤਾਂ ਕਮਿਸ਼ਨ ਜਿਹੜੇ ਆ ਉਹ ਬਦਲੀ ਕੀਤੇ ਜਾਂ ਤੇ ਸਾਰੇ ਮੈਂਬਰ ਸਹਿਬਾਨਾਂ ਨੂੰ ਵੀ ਅਪੀਲ ਕੀਤੀ ਆ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਕੀਤੀ ਗਈ ਹੈ ਕਿ ਜਿਨਨੇ ਹਰਿਆਣਾ ਕਮੇਟੀ ਦੇ ਮੈਂਬਰ ਸਹਿਬਾਨ ਨੇ ਜਗਦੀਸ਼ ਸਿੰਘ ਢਿੰਡਾ ਨੂੰ ਛੱਡ ਕੇ 48 ਮੈਂਬਰ ਸਹਿਬਾਨ ਉਹ ਸਾਰੇ ਗੁਰਮਤਾ ਕਰਕੇ ਚੰਗੀ ਜਿਹੜੀ ਆ ਪ੍ਰਧਾਨ ਦੀ ਉਹ ਚੋਣ ਕਰਨ ਖੁਦ ਔਰ ਇਸ ਪ੍ਰਧਾਨ ਦਾ ਅਸਤੀਫਾ ਲਿਆ ਜਾਵੇ। ਫਿਰ ਆਪਕੇ ਮੰਗ ਪੂਰੀ ਹੁੰਦੀ ਹੈ ਤਾਂ اچھی ਬਾਤ ਹੈ ਅਗਰ ਨਹੀਂ ਹੁੰਦੀ ਹੈ ਤਾਂ ਫਿਰ ਅੱਗੇ ਕੀ ਕਰਵਾਈ ਕਰੇ। ਫਿਰ ਅੱਗੇ ਸਾਰੇ ਮੈਂਬਰ ਸਾਹਿਬਾਨ ਸਲਾਹ ਕਰਕੇ ਅਗਲਾ ਜਿਹੜਾ ਫੈਸਲਾ ਵਾ ਉਹ ਜੋ ਵੀ ਉਲੀਕਣਗੇ ਉਹ ਮੀਡੀਆ ਦੇ ਰਾਹੀਂ ਸੰਗਤਾਂ ਨੂੰ ਦੱਸਿਆ ਜਾਵੇਗਾ। ਅਸੀਂ ਸੰਗਤਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਆ ਕਿ ਸਿੱਖ ਸੰਗਤਾਂ ਦੇਖਣ ਜਿੰਨਾ ਭਾਵਨਾਵਾਂ ਨੂੰ ਲੈ ਕੇ ਕਮੇਟੀ ਬਣਾਈ ਸੀ ਜਿਸ ਤਰ੍ਹਾਂ ਪ੍ਰਚਾਰ ਪ੍ਰਸਾਰ ਪ੍ਰਬੰਧ ਹੋਣਾ ਚਾਹੀਦਾ ਸੀ। ਜਗਦੀਸ਼ ਸਿੰਘ ਢਿੰਡਾ ਨੇ ਉਸ ਨੂੰ ਸਾਰੇ ਨੂੰ ਨਜ਼ਰ ਅੰਦਾਜ਼ ਕਰਕੇ ਨਿੱਜੀ ਜਿੰਨੇ ਵੀ ਐਲਾਨ ਕੀਤੇ ਸੀ ਚਾਹੇ ਉਹ ਕਹਿੰਦੇ ਸੀ ਕਿ ਸਰੋਪੇ ਨਹੀਂ ਦਿੱਤੇ ਜਾਣਗੇ ਅੱਜ ਪਤਤ ਲੋਕਾਂ ਨੂੰ ਵੀ ਕੇਸਰੀ ਸਰੋਪੇ ਦਿੱਤੇ ਜਾ ਰਹੇ ਆ ਔਰ ਵੀਆਈਪੀ ਕਲਚਰ ਕਹਿੰਦਾ ਸੀ ਬੰਦ ਕਰਨਾ ਜਦੋਂ ਕਿ ਸਰਕਾਰ ਕੋਲੇ ਐਪਲੀਕੇਸ਼ਨਾਂ ਲੈ ਕੇ ਸਿਕਿਉਰਟੀ ਦੀ ਪਾਇਲਟਾਂ ਦੀ ਮੰਗ ਕੀਤੀ ਜਾ ਰਹੀ ਹੈ ਢਿੰਡਾ ਦੇ ਵੱਲੋਂ ਔਰ ਇਸੇ ਤਰੀਕੇ ਦੇ ਨਾਲ ਉਹਨੇ ਜੋ ਕਾਲਾ ਦਿਵਸ ਮਨਾਇਆ ਉਹਦੇ ਵਿੱਚ ਵੀ ਫੰਡਾਂ ਦੀ ਦੁਰਵਰਤੋਂ ਸਦਾਬਦੀ ਚ ਵੀ ਫੰਡਾਂ ਦੀ ਦੁਰਵਰਤੋਂ ਔਰ ਜਿਸ ਤਰੀਕੇ ਨਾਲ ਕਾਰ ਸਿਵਾਵਾ ਜਾਂ ਜਿਹੜਾ ਸਰਾਹ ਬਣਾਉਣ ਦੀ ਗੱਲ ਸੀ ਉਹਦੇ ਵਿੱਚ ਵੀ ਫੰਡਾਂ ਦੀ ਦੁਰਵਰਤੋਂ ਕਰਕੇ ਗੁਰੂ ਘਰ ਦੀ ਗੋਲਕ ਦੀ ਦੁਰਵਰਤੋਂ ਕਰਕੇ ਮਨਮਰਜ਼ੀ ਦੀਆਂ ਬਦਲੀਆਂ ਕਰਕੇ ਮਨਮਰਜ਼ੀ ਦੇ ਮੁਲਾਜ਼ਮ ਲਾ ਕੇ ਜਿਹੜੇ ਕਰਾਪਟ ਇੱਕ ਮੈਨੇਜਰ ਦੇ ਉੱਤੇ 28 ਲੱਖ ਗਵਨ ਦਾ ਦੋਸ਼ ਸਿੱਧ ਹੋਇਆ 11 ਲੱਖ ਉਹ ਪੜ ਚੁੱਕਾ ਤੇ ਬਾਕੀ ਕਿਸ਼ਤਾਂ ਚ ਭਰ ਰਿਹਾ ਚੰਗੇ ਮੈਨੇਜਰ ਨੂੰ ਹਟਾ ਕੇ ਉਸ ਮੈਨੇਜਰ ਨੂੰ ਉੱਥੇ ਲਾਇਆ ਗਿਆ ਉਹਦੇ ਤੋਂ ਪਤਾ ਨਹੀਂ ਕਿ ਮਹੀਨਾ ਉਹਦੇ ਤੋਂ ਲਿਆ ਜਾ ਰਿਹਾ ਵਾ ਜਿਸ ਤਰੀਕੇ ਨਾਲ ਇੰਨਾ ਗੰਨਾ ਤੋਂ ਸਿੱਧ ਹੁੰਦਾ ਵਾ ਕਿ ਝਿੰਡਾ ਜਿਹੜਾ ਉਹ ਮਹਾ ਕਰਪਟਾ ਸਾਬਤ ਹੋ ਚੁੱਕਾ ਵਾ ਔਰ ਗੁਰੂ ਘਰ ਦੀ ਗੋਲਕ ਦੀ ਜਿਹੜੀ ਦਰਬਾਰ ਤੋਂ ਆ ਬੜੀ ਬੁਰੀ ਤਰ੍ਹਾਂ ਦੇ ਨਾਲ ਕਰ ਰਿਹਾ ਉਹ ਖੁਦ ਅਸਤੀਫਾ ਦੇਵੇ ਨਹੀਂ ਤਾਂ 48 ਮੈਂਬਰ ਸਹਿਬਾਨ ਆਪਣਾ ਗੁਰਮਤਾ ਕਰਕੇ ਜ਼ਰੂਰ ਇਹੋ ਜਿਹੇ ਪ੍ਰਧਾਨ ਨੂੰ ਜਿਹੜਾ ਆਪਣਾ ਬਜਟ ਵੀ ਪਾਸ ਨਹੀਂ ਕਰ ਸਕਿਆ